ਆਪਾਂ ਆਏ ਹਾਂ ਚੇਲੀਆਂ ਵਾਲੇ। ਇੱਥੇ ਲੜਾਈ ਹੋਈ ਸੀ ਤੇਰਾਂ ਜਨਵਰੀ ਅਠਾਰਾਂ ਸੌ ਉਣੰਜਾ ਦੇ ਵਿੱਚ ਔਰ ਬੜੀ ਭਾਰੀ ਨੁਕਸਾਨ ਹੋਇਆ ਸੀ। ਨੁਕਸਾਨ ਇੰਨਾ ਹੋਇਆ ਸੀ ਕਿ ਜੇ ਐਸੇ ਜੰਗ ਜਿੱਤ ਜਾਂਦੇ ਨਾ ਤੇ ਭਾਜੜਾਂ ਪੈ ਜਾਣੀਆਂ ਸੀ, ਪੂਰਾ hindustan ਇਹਨਾਂ ਦੇ ਹੱਥੋਂ ਚਲੇ ਜਾਣਾ ਸੀ। ਅਠਾਰਾਂ ਸੌ ਉਣਚਾਸ ਤਰੀਕ ਜਨਵਰੀ ਮਹੀਨੇ ਦੀ ਤੇਰਾਂ, ਅੰਗਰੇਜ਼ਾਂ ਦੀ ਫੌਜ ਜਿਹਦਾ ਸਰਦਾਰ ਲਾਰਡ ਗਾਫ ਸਾਹਿਬ ਅਤੇ ਸਿੱਖਾਂ ਦੀ ਫੌਜ ਜਿਹਦਾ ਸਰਦਾਰ ਰਾਜਾ ਸ਼ੇਰ ਸਿੰਘ ਸੀ ਦੀ ਆਪਸ ਵਿੱਚ ਅੱਤ ਭਾਰੀ ਯੁੱਧ। ਦੋਵਾਂ ਫੌਜਾਂ ਵਿੱਚ ਸੂਰਬੀਰ ਅਣਗਿਣਤ ਮਾਰੇ ਗਏ। ਜਿੰਨੇ ਦਰਿਆ ਸੀਗੇ, ਇਹਨਾਂ ਦੀ ਆਪਸੀ ਰੋਡ ਕਨੈਕਸ਼ਨ ਦੇ ਵਿੱਚ khalsa ਰਾਜ ਨੇ ਬੜੇ ਸੋਹਣੇ ਕਿਲ੍ਹੇ ਬਣਾਏ ਸੀ। ਅਸੀਂ ਰਾਮਨਗਰ ਗਏ, ਜਿਹਦਾ ਨਾਮ ਰਸੂਲ ਨਗਰ ਹੈ। ਉੱਥੇ maharaja ranjeet singh ਦਾ ਰੈਜ਼ੀਡੈਂਸ ਵੀ ਸੀ, ਸਮਰ ਪੈਲੇਸ ਵੀ ਸੀ, ਨਾਲ ਇੱਕ ਕਿਲ੍ਹਾ ਵੀ ਸੀ ਜੋ ਲੜਾਈ ਦੇ ਵਿੱਚ ਉਹ ਬਰਬਾਦ ਹੋਇਆ। ਇਸੇ ਤਰ੍ਹਾਂ ਇੱਥੇ ਵੀ ਇੱਕ ਕਿਲ੍ਹਾ ਹੈ ਸੀ। ਜਿਹੜੀਆਂ ਫੌਜਾਂ ਆਂਦੀਆਂ ਜਾਂਦੀਆਂ ਸਨ, ਉਹਨਾਂ ਦੇ ਰਿਹਾਇਸ਼ ਲਈ ਇਹ ਸਭ ਕੁਝ ਹੁੰਦਾ ਸੀ। ਇੱਕ ਪ੍ਰੋਪਰ ਚੇਨ ਸੀਗੀ। ਇੱਦਾਂ ਨਹੀਂ ਹੁੰਦਾ ਸੀ ਕਿ ਹਰੀ ਸਿੰਘ ਨਲਵਾ ਜਿਹੜਾ ਹੈ ਪਿਸ਼ਾਵਰ ਤੋਂ lahore ਜਾ ਰਿਹਾ ਹੈ, ਕਸ਼ਮੀਰ ਜਾ ਰਿਹਾ, ਤੇ ਉਹਦੇ ਦਰਮਿਆਨ ਦੇ ਵਿੱਚ ਬਹੁਤ ਤਗੜੇ ਤਗੜੇ ਕਿਲ੍ਹੇ ਸੀ। ਔਰ ਇੱਥੇ ਜਿਹੜਾ ਹੈ ਬਿਲਕੁਲ ਇਹ ਜੇਲਮ ਦਾ ਕੰਢਾ ਹੈ, ਪਹਾੜੀਆਂ ਸਾਨੂੰ ਦਿਸਣੀਆਂ ਸ਼ੁਰੂ ਹੋ ਗਈਆਂ ਨੇ।
The Battle of Chilianwali was fought on thirteenth of January eighteen forty-nine between the forces of British East India Company and the Sikh Khalsa Army. Sher Singh Attariwala led the Khalsa Army while the British forces were led by Lieutenant General Viscount Hugh Gough. The British History Museum rates this battle as one of the fiercest battles of the world military history and the greatest battles fought by the English in India. The Battle of Chilianwali was the last real resistance against the British in subcontinent. Despite inflicting heavy damage to British forces, the Sikhs could not capitalize on the gains and retreated to Gujarat.
Punjab ਦੇ ਇਤਿਹਾਸ ਨੂੰ ਲੈ ਕੇ ਅਸੀਂ ਮੁਖ਼ਤਲਿਫ ਗੁਰਧਾਮਾਂ ਤੋਂ ਹੁੰਦੇ ਹੋਏ ਅੱਜ ਅਸੀਂ ਪਹੁੰਚੇ ਹਾਂ ਚੇਲੀਆਂ ਵਾਲੀ। ਚੇਲੀਆਂ ਵਾਲਾ ਜਿਹੜਾ ਹੈ, ਇਹ ਆਖਰੀ ਯੁੱਧ, ਆਖਰੀ ਜੰਗ ਵੀ ਇਹਨੂੰ ਆਖਿਆ ਜਾਂਦਾ ਹੈ। ਵੈਸੇ ਇਸ ਤੋਂ ਬਾਅਦ ਵੀ ਇੱਕ ਗੁਜਰਾਤ ਦੀ ਲੜਾਈ ਹੋਈ ਹੈ, ਲੇਕਿਨ ਚੇਲੀਆਂਵਾਲਾ ਦੇ ਵਿੱਚ ਨੁਕਸਾਨ ਕਰਕੇ ਇਹਨੂੰ ਸਿੱਖ ਰਾਜ ਦੀ ਆਖਰੀ ਲੜਾਈ ਸਮਝੀ ਜਾਂਦੀ ਹੈ। ਇੱਕ ਫੈਸਲਾ ਕੁਨ ਯੁੱਧ ਜਿਹੜਾ ਹੈ, ਇੱਕ ਫੈਸਲਾ ਕੁਨ ਜਿਹੜੀ ਲੜਾਈ ਹੋਈ ਸ਼ੇਰ ਸਿੰਘ ਅਟਾਰੀ ਵਾਲਾ ਔਰ ਗਫ ਦੇ ਦਰਮਿਆਨ, ਬੜੀ ਭਾਰੀ ਯੁੱਧ ਹੈ। ਮੇਰੇ ਪਿੱਛੇ ਵੀ ਲਿਖਿਆ ਹੋਇਆ, ਮੈਂ ਤੁਹਾਨੂੰ ਇਹ ਵੀ ਸੁਣਾਉਣਾ। ਪਰ ਇਹਨੂੰ, ਇਸ ਲੜਾਈ ਨੂੰ ਸਮਝਣ ਲਈ ਸਾਨੂੰ ਥੋੜ੍ਹਾ ਜਿਹਾ ਪਿੱਛੇ ਜਾਣਾ ਪਏਗਾ। ਅਠਾਰਾਂ ਸੌ ਉਨਤਾਲੀ ਚ maharaja ranjeet singh ਚਲਾਣਾ ਕਰਦਾ ਹੈ। ਮੈਂ ਬਿਲਕੁਲ ਬਰੀਫਲੀ ਦੱਸਾਂਗਾ, ਮੋਟਾ ਮੋਟਾ, ਤਾਂ ਕਿ ਜਿਨ੍ਹਾਂ ਨੂੰ ਸਿੱਖ ਰਾਜ ਬਾਰੇ ਨਹੀਂ ਪਤਾ, ਉਹਨਾਂ ਨੂੰ ਥੋੜ੍ਹਾ ਬਹੁਤ ਬੈਕਗਰਾਉਂਡ ਦਾ ਪਤਾ ਚੱਲ ਜਾਵੇ ਕਿ ਆਖਰ ਹੋਇਆ ਕੀ।
maharaja ranjeet singh ਦੀ ਅਕਾਲ ਚਲਾਣੇ ਤੋਂ ਬਾਅਦ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਵੱਖ-ਵੱਖ, ਕਿਉਂਕਿ ਚਾਰ ਸਟੇਟਾਂ ਸਨ, ਮੁਲਤਾਨ, ਪਿਸ਼ੌਰ, ਕਸ਼ਮੀਰ, punjab ਜਾਂ lahore ਤੁਸੀਂ ਲਾ ਲਓ, ਇਹਦੇ ਵਿੱਚ ਕੁਝ ਗੱਦਾਰ ਲੋਕ ਹੋ ਗਏ ਸੀਗੇ ਤੇ ਉਹਨਾਂ ਦੀ ਗੱਦਾਰੀ ਦੀ ਵਜ੍ਹਾ ਤੋਂ ਅਠਾਰਾਂ ਸੌ ਛਿਆਲੀ ਦੇ ਵਿੱਚ ਇੱਕ ਗਲਤੀ ਹੋਈ। ਗਲਤੀਆਂ ਤੇ ਹੋਰ ਬੜੀਆਂ ਹੋਈਆਂ, ਖੜਕ ਸਿੰਘ, ਨੌਨਿਹਾਲ ਸਿੰਘ, ਸ਼ੇਰ ਸਿੰਘ, ਕੋਈ ਤੇ ਆਪਾਂ ਛੱਡਿਆ ਨਹੀਂ। ਆਪਸੀ ਗਲਤੀਆਂ ਕਰਕੇ ਸਾਰੇ ਮਾਰੇ ਗਏ। ਔਰ ਉਸ ਤੋਂ ਬਾਅਦ ਦਲੀਪ ਸਿੰਘ ਜਦੋਂ ਬੈਠਾ, ਉਸ ਤੋਂ ਪਹਿਲੇ ਦਾ ਵੇਰਵਾ ਇਹ ਹੈਗਾ ਕਿ ਅਠਾਰਾਂ ਸੌ ਛਿਆਲੀ ਦੇ ਵਿੱਚ ਜਿਹੜੀ ਸਬਰਾਉਂ ਦੀ ਲੜਾਈ ਹੋਈ ਜਾਂ ਮੁੰਦਕੀ ਦੀ ਲੜਾਈ ਹੋਈ ਜਾਂ ਫਿਰੋਜ਼ ਸ਼ਾਹ ਦੀ ਲੜਾਈ ਹੋਈ, ਉਹਨਾਂ ਲੜਾਈਆਂ ਦੇ ਕਾਰਨ ਬੜਾ ਭਾਰੀ ਨੁਕਸਾਨ ਹੋਇਆ, ਕਿਉਂਕਿ ਉਸ ਤੋਂ ਬਾਅਦ ਅਠਾਰਾਂ ਸੌ ਛਿਆਲੀ ਵਿੱਚ ਹੀ ਕਸ਼ਮੀਰ ਇੱਕ ਕਿਸਮ ਦਾ ਅਲੱਗ ਹੋ ਗਿਆ ਸੀ ਔਰ ਉਹ ਅਲੱਗ ਰਿਆਸਤ ਬਣ ਗਿਆ ਸੀ। ਤੇ ਉਸ ਲੜਾਈ ਦੇ ਹਾਰਨ ਤੋਂ ਬਾਅਦ ਹੀ ਜਿਹੜਾ ਹੈ ਗੋਰਾ ਆ ਕੇ lahore ਦੇ ਵਿੱਚ ਬਹਿ ਗਿਆ ਸੀ। ਉਹਨਾਂ ਨੇ ਕਿਹਾ ਕਿ ਜਿਹੜੀ ਤੁਹਾਡੀ ਆਰਮੀ ਹੈ ਉਹ, ਮੁੱਕਦੀ ਗੱਲ ਮੈਂ ਤੁਹਾਨੂੰ ਦੱਸਦਾ ਜਾਵਾਂ ਕਿ ਜਿਹੜੀ ਤੁਹਾਡੀ ਆਰਮੀ ਹੈ ਉਹਨਾਂ ਸਾਰੀ ਆਰਮੀ ਨੂੰ ਫਾਰਗ ਕਰੋ ਤੇ ਨਵੀਂ ਆਰਮੀ ਭਰਤੀ ਕਰੋ। ਦੇਖੋ, ਜਿਸ ਦਿਨ maharaja ranjeet singh ਜਾਂਦੇ ਨੇ ਨਾ, ਆਖਰੀ ਦਰਬਾਰ ਉਹਨਾਂ ਦਾ ਸਜਦਾ ਹੈ ਤੇ ਧਿਆਨ ਸਿੰਘ ਡੋਗਰਾ ਕੋਲ ਪੁੱਛਦੇ ਨੇ ਕਿ ਹਾਂਜੀ ਕੀ ਸੂਰਤ ਹਾਲ ਹੈ, ਤੇ ਉਹ ਦੱਸਦੇ ਨੇ ਕਿ ਨੌ ਕਰੋੜ ਰੁਪਈਆ ਨਗਦ ਪਿਆ, ਇੱਕ ਲੱਖ ਪੰਤਾਲੀ ਹਜ਼ਾਰ ਮੁਰੱਬਾ ਕਿਲੋਮੀਟਰ punjab ਦੀ ਟੋਟਲ ਲੈਂਡ ਹੈ ਔਰ ਸਵਾ ਲੱਖ ਤੋਂ ਵੀ ਉੱਪਰ ਫੌਜ ਹੈ। ਕੁਛ ਲੋਕ ਸੋਹਣ ਸਿੰਘ ਸੀਤਲ ਤੇ ਦੋ ਲੱਖ ਦੇ ਕਰੀਬ ਲਿਖਦੇ ਨੇ ਕਿ ਦੋ ਲੱਖ ਦੇ ਕਰੀਬ ਫੌਜ ਸੀ ਔਰ ਉਹਦੇ 'ਚ ਯੂਰਪੀ ਕਾਰਿੰਦੇ ਕਿੰਨੇ ਸੀਗੇ। ਗੱਲ ਬਹੁਤ ਲੰਬੀ ਚਲੀ ਜਾਣੀ ਹੈ। ਆਪਾਂ ਆਏ ਹਾਂ ਚੇਲੀਆਂ ਵਾਲੇ, ਇੱਥੇ ਲੜਾਈ ਹੋਈ ਸੀ ਤੇਰਾਂ ਜਨਵਰੀ ਅਠਾਰਾਂ ਸੌ ਉਣੰਜਾ ਦੇ ਵਿੱਚ ਔਰ ਬੜੀ ਭਾਰੀ ਨੁਕਸਾਨ ਹੋਇਆ ਸੀ। ਨੁਕਸਾਨ ਇੰਨਾ ਹੋਇਆ ਸੀ ਕਿ ਜੇ ਐਸੇ ਜੰਗ ਜਿੱਤ ਜਾਂਦੇ ਨਾ ਤੇ ਭਾਜੜਾਂ ਪੈ ਜਾਣੀਆਂ ਸੀ, ਪੂਰਾ hindustan ਇਹਨਾਂ ਦੇ ਹੱਥੋਂ ਚਲੇ ਜਾਣਾ ਸੀ ਅੰਗਰੇਜ਼ਾਂ ਕੋਲੋਂ। ਜੰਗ ਤਾਂ ਇੱਕ ਕਿਸਮ ਜਿੱਤ ਗਏ ਸੀਗੇ, ਲੇਕਿਨ ਚਲੋ ਕਹਾਣੀ ਬੜੀ ਵੱਡੀ ਹੈ। ਇੱਥੇ ਜੋ ਜੋ ਕੁਛ ਹੈ ਮੈਂ ਤੁਹਾਨੂੰ ਵਿਖਾਊਂਗਾ ਔਰ ਮੇਰੀ ਕੋਸ਼ਿਸ਼ ਹੈ ਕਿ ਕੱਲੇ ਕੱਲੇ ਨਾਮ, ਕਿਉਂਕਿ ਮੈਨੂੰ ਵੀ ਉਹ ਗੋਰਿਆਂ ਦੇ ਨਾਮ ਚੇਤੇ ਨਹੀਂ ਰਹਿੰਦੇ, ਭੁੱਲ ਜਾਂਦੇ ਆ। ਮੈਂ ਤੁਹਾਨੂੰ ਕੱਲੇ ਕੱਲੇ ਨਾਮ ਉਹਨਾਂ ਦੇ, ਇਹਨਾਂ ਉੱਪਰ ਇੱਕ ਪ੍ਰੋਪਰ khalsa ਰਾਜ ਦੇ ਉੱਪਰ ਵੈਸੇ ਵੀ ਮੈਂ ਡਾਕੂਮੈਂਟਰੀ ਕਰਨਾ ਚਾਹੂੰਗਾ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਕਿ ਕਿੱਦਾਂ ਕੀ ਕੀ ਕੁਛ ਹੋਇਆ। ਅੱਜ ਚੂੰਕਿ ਮੇਰੇ ਨਾਲ ਭਾਈ ਸਾਹਿਬ ਭਾਈ ਨਿਸ਼ਾਨ ਸਿੰਘ ਸੀਗੇ ਤੇ ਮੇਰਾ ਦਿਲ ਕੀਤਾ ਕਿ ਇੱਕ ਹਾਜ਼ਰੀ ਲੱਗੇ, ਕਿ ਯਾਦਗਾਰੀ ਹੋਵੇ। ਪਹਿਲੇ ਤੇ ਮੈਂ ਸ਼ੁਕਰੀਆ ਅਦਾ ਕਰਦਾ ਕਿ ਇਹ ਥਾਂ ਬਾਕੀ ਮੰਡੀ ਬਹਾਉਦੀਨ ਦੇ ਨਾਲੋਂ ਬਹੁਤ ਬਿਹਤਰ ਕਰ ਦਿੱਤੀ ਗਈ ਹੈ। ਇਹ ਜਿਨ੍ਹਾਂ ਨੇ ਵੀ ਕੀਤੀ, ਮੈਨੂੰ ਨਹੀਂ ਪਤਾ, ਕੋਈ ਨਾਮ ਨਹੀਂ ਲਿਖਿਆ ਹੋਇਆ, ਪਰ ਉਹਨਾਂ ਦਾ ਸ਼ੁਕਰੀਆ, ਕਿਉਂਕਿ ਮੰਡੀ ਬਹਾਉਦੀਨ ਦੇ ਵਿੱਚ ਬਹੁਤ ਤਗੜਾ ਇਤਿਹਾਸ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਗੁਰਦੁਆਰਾ ਹੈ, ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਇੱਕ ਸਿੱਖ ਵੀਰ ਭਾਈ ਬੰਨੂ ਜੀ ਦਾ ਗੁਰਦੁਆਰਾ ਹੈ ਔਰ ਇੱਥੇ ਬਹੁਤ ਸਾਰੇ ਕਿਲ੍ਹੇ ਸੀਗੇ ਸਿੱਖਾਂ ਦੇ, ਉਹਨਾਂ ਦੀਆਂ ਕਾਫੀ ਥਾਵਾਂ ਨੇ। ਲੇਕਿਨ ਇਹ ਥਾਂ ਆਪਾਂ ਜਿਹੜੀ ਥਾਂ ਵਧੀਆ ਹੋਵੇ, ਆਪਾਂ ਉਹਨਾਂ ਦੀ ਸ਼ਲਾਘਾ ਵੀ ਕਰਦੇ ਹਾਂ ਕਿ ਯਾਰ ਖੁਸ਼ੀ ਵਾਲੀ ਗੱਲ ਹੈ ਕਿ ਲੋਕ ਇਤਿਹਾਸ ਆਹਿਸਤਾ ਆਹਿਸਤਾ ਜ਼ਰੂਰ ਜਾਣਨਗੇ। ਸੋ ਵੇਖੋ, ਇਹ ਅੱਖਰ ਮਿਟ ਗਏ ਸੀ ਜਦੋਂ ਲਾਸਟ ਟਾਈਮ ਆਪਾਂ ਆਏ ਸੀ, ਕਿਸੇ ਵੀਰ ਨੇ ਇਹਨਾਂ ਅੰਦਰ ਬੜੀ ਤਰੀਕੇ ਨਾਲ, ਕੁਝ ਆਖਰ ਦੇ ਵਿੱਚ ਕੋਈ ਗਲਤੀਆਂ ਜ਼ਰੂਰ ਹੋਈਆਂ ਨੇ, ਪਰ ਕੋਈ ਗੱਲ ਨਹੀਂ, ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਲਿਖਿਆ। ਇਹ ਸਾਰੀਆਂ ਜ਼ਬਾਨਾਂ ਦੇ ਵਿੱਚ, ਉਰਦੂ 'ਚ, ਅੰਗਰੇਜ਼ੀ ਵਿੱਚ, ਗੁਰਮੁਖੀ ਵਿੱਚ ਤੇ ਫਾਰਸੀ ਜ਼ਬਾਨ ਦੇ ਵਿੱਚ, ਚਾਰੋਂ ਪਾਸੇ ਲਿਖਿਆ ਹੋਇਆ ਹੈ। ਔਰ ਉਸ ਜਿਹੜੀ ਬੜੀ ਭਾਰੀ ਤੋਪਾਂ ਵਾਲੀ ਜੰਗ ਦੇ ਨਾਲ ਜਿਹਨੂੰ ਇਸ ਚੀਜ਼ ਨੂੰ ਯਾਦ ਕੀਤਾ ਜਾਂਦਾ ਹੈ ਔਰ ਇਹਨੂੰ ਕਤਲ ਕਤਲਗਾਹ ਵੀ ਆਖਿਆ ਜਾਂਦਾ ਹੈ। ਕਿਸੇ ਦੌਰ 'ਚ ਬਹੁਤ ਜ਼ਿਆਦਾ ਕਬਰਾਂ ਸਨ, ਹੁਣ ਥੋੜ੍ਹੀਆਂ ਰਹਿ ਗਈਆਂ ਨੇ। ਤੇ ਚਲੋ ਹੁਣ ਆਪਾਂ ਬਾਹਰ ਤੋਂ ਤੁਹਾਨੂੰ ਵਿਖਾਉਂਦੇ ਹਾਂ ਕਿ ਇੱਥੇ ਕੀ ਕੀ ਕੁਛ ਹੈਗਾ ਔਰ ਆਪਾਂ ਵਿਸਥਾਰ ਦੇ ਵਿੱਚ ਇਸ ਦੀ ਗੱਲਬਾਤ ਵੀ ਕਰਦੇ ਹਾਂ। ਇਹ ਯਾਦਗਾਰ ਜਿਹੜੀ ਹੈ ਉਹ ਗੋਰਿਆਂ ਵੱਲੋਂ ਬਣਾਈ ਗਈ ਹੈ ਔਰ ਅਗਰ ਤੁਸੀਂ ਸਾਰਾਗੜ੍ਹੀ ਵੇਖੋਗੇ ਤਾਂ ਉੱਥੇ ਵੀ ਇਸੇ ਤਰ੍ਹਾਂ ਦੀ ਯਾਦਗਾਰ ਹੈ। ਔਰ ਅਗਰ ਤੁਸੀਂ ਹੋਰ ਅੰਗਰੇਜ਼ਾਂ ਦੀਆਂ ਜਿਹੜੀਆਂ ਲੜਾਈਆਂ ਜਿੱਤੀਆਂ ਹੋਈਆਂ ਲੜਾਈਆਂ ਨੇ ਈਸਟ ਇੰਡੀਆ ਕੰਪਨੀ ਦੀ, ਉਹਨਾਂ ਦੀ ਥਾਵਾਂ 'ਤੇ ਇਸੇ ਤਰ੍ਹਾਂ ਦੀਆਂ ਹੀ ਨਿਸ਼ਾਨਦੇਹੀ ਬਣਾਈ ਗਈ ਹੈ। ਸੋ ਇੱਥੇ ਜੋ ਲਿਖਿਆ ਹੈ ਮੈਂ ਆਪ ਜੀ ਦੇ ਰੂਬਰੂ ਸੁਣਾਉਂਦਾ ਜਾਵਾਂ। ਚਨਾਬ ਦੇ ਗਿਰਦ ਜੋ ਚੇਲਿਆਂਵਾਲਾ ਮਸ਼ਹੂਰ ਹੈ, ਸਮਤ ਈਸਵੀ, ਸਮਤ ਤੇ ਈਸਵੀ ਦੋਵਾਂ ਇਕੱਠਾ ਲਿਖਿਆ ਹੋਇਆ ਹੈ, ਜੋ ਕਿ ਮੇਰੇ ਖਿਆਲ 'ਚ ਗਲਤ ਵੀ ਹੋ ਸਕਦਾ ਹੈ। ਅਠਾਰਾਂ ਸੌ ਉਣਚਾਸ ਤਾਰੀਖ ਜਨਵਰੀ ਮਹੀਨੇ ਦੀ ਤੇਰਾਂ, ਅੰਗਰੇਜ਼ਾਂ ਦੀ ਫੌਜ ਜਿਹਦਾ ਸਰਦਾਰ ਲਾਰਡ ਗਾਫ ਸਾਹਿਬ ਅਤੇ ਸਿੱਖਾਂ ਦੀ ਫੌਜ ਜਿਹਦਾ ਸਰਦਾਰ ਰਾਜਾ ਸ਼ੇਰ ਸਿੰਘ ਸੀ। ਅੱਛਾ, ਇਹ ਰਾਜਾ ਸ਼ੇਰ ਸਿੰਘ ਜਿਹੜਾ ਹੈ ਅਟਾਰੀ ਵਾਲਾ ਹੈ, ਦੀ ਆਪਸ ਵਿੱਚ ਅੱਤ ਭਾਰੀ ਯੁੱਧ ਮੇਂਗੀਆਂ ਵਾਹ ਵਾਹ ਕੀ ਸੂਰਮਗਤੀ ਪ੍ਰਗਟ ਹੋਈ। ਦੋਵਾਂ ਫੌਜਾਂ ਵਿੱਚ ਸੂਰਬੀਰ ਅਣਗਿਣ ਅਣਗਿਣਤ ਮਾਰੇ ਗਏ। ਪਰਮੇਸ਼ਵਰ ਇਹਨਾਂ ਦੀਆਂ ਕੁਰਬਾਨੀਆਂ ਰੌਸ਼ਨ ਕਰੇ ਅਤੇ ਜੱਗ ਵਿੱਚ ਨਾਂ ਉਹਨਾਂ ਉੱਕਾ ਰੱਖੇ। ਇਸ ਇਮਾਰਤ ਨੂੰ ਉਹਨਾਂ ਅੰਗਰੇਜ਼ਾਂ ਜੋ ਵਿੱਚੋਂ ਬਚ ਰਹੇ ਸਨ ਆਪਣੀਆਂ ਮਿੱਤਾਂ ਦੀ ਗਿਰੀ ਲਈ ਉਸਾਰਿਆ। ਦੇਖੋ ਜੀ, ਇੱਕ ਤਾਂ ਬਹੁਤ ਸਾਰੇ ਇਹਦੇ ਵਿੱਚ ਲਫ਼ਜ਼ ਜਿਹੜੇ ਨੇ ਉਹ ਖਤਮ ਹੋ ਚੁੱਕੇ ਨੇ। ਦੁਬਾਰਾ ਇਹਨਾਂ ਨੇ ਕਿਸੇ ਵੀਰ, ਮੇਰਾ ਖਿਆਲ ਹੈ ਕਿਸੇ ਸਿੱਖ ਵੀਰ ਨੇ ਇਹਨਾਂ ਦੀ ਹੈਲਪ ਕੀਤੀ ਹੋਏਗੀ। ਸੋ ਇਹ ਉਸ ਦੀ ਇਮਾਰਤ ਜਿਹੜੀ ਹੈ ਉਹ ਬਣੀ ਗਈ ਹੈ। ਮੈਂ ਤੁਹਾਨੂੰ ਇੱਥੇ ਜੀ ਚੇਲੀਆਂਵਾਲਾ ਦੀ ਲੜਾਈ ਔਰ ਸੋਰਜਲ ਦੇ ਬਾਰੇ ਇੱਥੇ ਇੰਗਲਿਸ਼ ਜ਼ੁਬਾਨ ਦੇ ਵਿੱਚ ਲਿਖਿਆ ਹੋਇਆ ਹੈ ਔਰ ਇਸੇ ਤਰ੍ਹਾਂ ਇਹ ਕੁਛ ਕਬਰਾਂ ਇੱਥੇ ਮੌਜੂਦ ਹਨ। ਬਾਹਰੋਂ ਵੀ ਤਖਤੀ ਇੱਕ ਅੰਗਰੇਜ਼ੀ ਦੇ ਵਿੱਚ ਲਾਈ ਗਈ ਹੈ, ਆਪਾਂ ਉਹ ਵੀ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ। ਇਹ ਫਾਰਸੀ ਲਿਖੀ ਹੋਈ ਹੈ, ਠੀਕ ਹੈ ਜੀ। ਔਰ ਦੂਸਰੇ ਪਾਸੇ ਜਿਹੜੀ ਹੈ ਇਹ ਆ, ਉਰਦੂ ਜ਼ੁਬਾਨ ਜਿਹੜੀ ਹੈ ਲਿਖੀ ਗਈ ਹੈ। ਠੀਕ ਹੈ ਜੀ। ਔਰ ਉਰਦੂ ਜ਼ੁਬਾਨ ਵੀ ਥੋੜ੍ਹੀ ਜਿਹੀ ਥੱਲੋਂ ਜਿਹੜੀ ਹੈ ਉਹ ਕੱਟੀ ਜਾ ਚੁੱਕੀ ਹੈ। ਇੱਥੇ ਮੈਂ ਤੁਹਾਨੂੰ ਦੱਸਦਾ ਜਾਵਾਂ ਕਿ ਕੁਛ ਕਬਰਾਂ ਨੇ, ਜ਼ਿਆਦਾ ਇੱਥੇ ਜਿਹੜੀਆਂ ਕਬਰਾਂ ਨੇ ਉਹ ਗੋਰਿਆਂ ਦੀਆਂ ਨੇ ਔਰ ਇਹਨਾਂ ਦੀ ਗਿਣਤੀ ਫਿਲ ਵਕਤ ਜਿਹੜੀ ਹੈ ਪਹਿਲੇ ਤਾਂ ਬਹੁਤ ਜ਼ਿਆਦਾ ਸੀ, ਮੈਨੂੰ ਨਹੀਂ ਪਤਾ ਕਿ ਇਸ ਤਰ੍ਹਾਂ ਕਿਉਂ ਹੋਇਆ। ਇੱਥੇ ਫਿਲ ਵਕਤ ਇੱਕ ਤਿੰਨ ਔਰ ਇੱਕ ਉਹ ਪਿੱਛੇ ਚਾਰ ਕਬਰਾਂ ਇੱਥੇ ਮੌਜੂਦ ਨੇ। ਠੀਕ ਹੈ ਜੀ। ਔਰ ਭਾਈ ਸਾਹਿਬ ਦੇ ਬਕੌਲ ਇੱਥੇ ਕੀ ਕੀ ਬਣ ਚੁੱਕਿਆ ਵੀਰ ਜੀ?
ਇੱਥੇ ਸਰ ਇਹ ਪਿੱਛੇ ਕੁੜੀਆਂ ਦਾ ਕਾਲਜ ਬਣ ਗਿਆ।
ਅੱਛਾ, ਠੀਕ ਹੈ।
ਇਹ ਕੁੜੀਆਂ ਦਾ ਕਾਲਜ ਬਣ ਗਿਆ ਸਰ ਜੀ।
ਹੂੰ
ਔਰ ਇਹ ਪਿੱਛੇ ਸਪੋਰਟਸ ਮਤਲਬ ਗਰਾਊਂਡ ਬਣ ਗਿਆ, ਸਪੋਰਟਸ ਕੰਪਲੈਕਸ ਬਣ ਗਿਆ।
ਕੰਪਲੈਕਸ ਬਣ ਗਿਆ।
ਇਹ ਇਹ ਵੀ ਹੈ ਜਿਮਨੇਜ਼ੀਅਮ ਬਣਾਤਾ ਉਹਨਾਂ ਨੇ। ਔਰ ਇਹ ਪਿੱਛੇ ਸਾਰੀ ਅ, ਜਨਾਬ ਇੱਕ ਨਾ ਨਰਸਰੀ ਬਣਾਤੀ ਜਿੱਥੇ ਮੁਖ਼ਤਲਿਫ ਫੁੱਲ ਲਾਤੇ।
ਅੱਛਾ ਅੱਛਾ। ਆਪਾਂ ਹੁਣ ਹੌਲੀ ਹੌਲੀ ਇਹਦੇ ਲਾਗੇ ਲਾਗੇ ਵੇਖਦੇ ਹਾਂ ਕਿ ਕੀ ਕੀ ਚੀਜ਼ ਹੈ, ਕਿਉਂਕਿ ਪਹਿਲੇ ਬੜਾ ਡਾਊਨ ਜਿਹਾ ਸੀ, ਬੜਾ ਅਪ ਕਰ ਦਿੱਤਾ। ਬੜੀ ਅੱਛੀ ਗੱਲ ਹੈ ਜੀ, ਇੱਕ ਪੰਜਾਬ ਦੀ ਵਿਰਾਸਤ ਹੈ। ਲੇਕਿਨ ਮੇਰਾ ਖਿਆਲ ਹੈ ਇੱਕ ਦੂਜਾ ਪੱਖ ਵੀ ਇੱਥੇ ਸਾਨੂੰ ਲਿਖ ਕੇ ਲੈਣਾ ਚਾਹੀਦਾ। ਇੱਥੇ ਭਾਜੀ ਇਹ ਚੇਲਿਆਂ ਵਾਲਾ ਹੀ ਹੈ ਪਿੱਛੇ?
ਜੀ, ਚੇਲੀਆਂ ਵਾਲਾ, ਚੇਲੀਆਂ ਵਾਲਾ ਪਿੰਡ ਹੈ।
ਚੇਲੀਆਂ ਵਾਲਾ,
ਦੋ ਚੇਲੀਆਂ ਵਾਲਾ, ਇੱਕ ਚੇਲੀਆਂ ਵਾਲਾ ਸਟੇਸ਼ਨ ਹੈ, ਚੇਲੀਆਂ ਵਾਲਾ ਪਿੰਡ ਹੈ।
ਠੀਕ ਠੀਕ ਹੈ। ਇੱਥੇ ਪੁਰਾਣਾ ਇੱਕ ਕਿਲ੍ਹਾ ਵੀ ਹੁੰਦਾ ਸੀ, ਲੇਕਿਨ ਇਸੇ ਲੜਾਈ ਦੇ ਵਿੱਚ ਉਹ ਕਿਲ੍ਹਾ ਬਰਬਾਦ ਹੋ ਗਿਆ ਸੀ। ਅੱਛਾ, ਇੱਕ ਮੈਂ ਹੋਰ ਇੱਥੇ ਇੱਕ ਚੀਜ਼ ਦੱਸਦਾ ਜਾਵਾਂ ਕਿ ਜਿੰਨੇ ਦਰਿਆ ਸੀਗੇ ਇਹਨਾਂ ਦੀ ਆਪਸੀ ਰੋਡ ਕਨੈਕਸ਼ਨ ਦੇ ਵਿੱਚ khalsa ਰਾਜ ਨੇ ਬੜੇ ਸੋਹਣੇ ਕਿਲ੍ਹੇ ਬਣਾਏ ਸੀ। ਅਸੀਂ ਰਾਮਨਗਰ ਗਏ, ਜਿਹਦਾ ਨਾਮ ਰਸੂਲ ਨਗਰ ਹੈ, ਉੱਥੇ maharaja ranjeet singh ਦਾ ਰੈਜ਼ੀਡੈਂਸ ਵੀ ਸੀ, ਸਮਰ ਪੈਲੇਸ ਵੀ ਸੀ, ਨਾਲ ਇੱਕ ਕਿਲ੍ਹਾ ਵੀ ਸੀ ਜੋ ਲੜਾਈ ਦੇ ਵਿੱਚ, ਜੋ ਇਸ ਤੋਂ ਪਹਿਲੇ ਉੱਥੇ ਲੜਾਈ ਹੋਈ, ਉਹਦੇ ਵਿੱਚ ਉਹ ਬਰਬਾਦ ਹੋਇਆ। ਫਿਰ ਉਹ ਸਮਰ ਪੈਲੇਸ ਥੋੜ੍ਹਾ ਜਿਹਾ ਬਚ ਗਿਆ ਸੀ, ਕਿਉਂਕਿ ਸਮਰ ਪੈਲੇਸ ਦੇ ਵਿੱਚ ਅਟੈਕ ਨਹੀਂ ਹੋਇਆ। ਅਤੇ ਇਸੇ ਤਰ੍ਹਾਂ ਇੱਥੇ ਵੀ ਇੱਕ ਕਿਲ੍ਹਾ ਹੈ ਸੀ। ਇੱਕ ਤੇ ਜਿਹੜੀਆਂ ਫੌਜਾਂ ਆਉਂਦੀਆਂ ਜਾਂਦੀਆਂ ਸਨ ਉਹਨਾਂ ਦੇ ਰਿਹਾਇਸ਼ ਲਈ ਇਹ ਸਭ ਕੁਛ ਹੁੰਦਾ ਸੀ। ਕੁਛ ਤੁਸੀਂ ਪਿੰਡਾਂ ਦੇ ਵਿੱਚ, ਜਿੱਦਾਂ ਆਪਾਂ ਪਿੱਛੇ ਮਾਂਗਟ ਗਏ ਅਤੇ ਮਾਂਗਟ ਦੇ ਗੁਰਦੁਆਰੇ ਦੇ ਪਿੱਛੇ ਇੱਕ ਪੁਰਾਣਾ ਜਿਹਾ ਕਿਲ੍ਹਾ ਟਾਈਪ ਘਰ ਸੀਗਾ, ਕੁਛ ਲੋਕ ਇਸ ਤਰ੍ਹਾਂ ਕਿਲ੍ਹਿਆਂ ਦੇ ਵਿੱਚ ਵੀ ਰਿਹਾਇਸ਼ ਕਰਦੇ ਸੀ। ਸੋ ਇੱਕ ਇਹ ਪ੍ਰੋਪਰ ਚੇਨ ਸੀਗੀ। ਇੱਦਾਂ ਨਹੀਂ ਹੁੰਦਾ ਸੀ ਕਿ ਹਰੀ ਸਿੰਘ ਨਲਵਾ ਜਿਹੜਾ ਹੈ ਪਿਸ਼ਾਵਰ ਤੋਂ lahore ਜਾ ਰਿਹਾ ਹੈ, ਕਸ਼ਮੀਰ ਜਾ ਰਿਹਾ, ਅਤੇ ਉਹਦੇ ਦਰਮਿਆਨ ਦੇ ਵਿੱਚ ਬਹੁਤ ਤਗੜੇ ਤਗੜੇ ਕਿਲ੍ਹੇ ਸੀ। ਔਰ ਇੱਥੇ ਜਿਹੜਾ ਹੈ ਬਿਲਕੁਲ ਇਹ ਜੇਲਮ ਦਾ ਕੰਢਾ ਹੈ, ਪਹਾੜੀਆਂ ਸਾਨੂੰ ਦਿਸਣੀਆਂ ਸ਼ੁਰੂ ਹੋ ਗਈਆਂ ਨੇ, ਜਿਹੜੀਆਂ ਕਲਰ ਕਹਾਰ ਦੀਆਂ ਪਹਾੜੀਆਂ ਜਾਂ ਦਾਦ ਪਿੰਡ ਦਾਦਨ ਖਿੰਦ ਦੀਆਂ ਪਹਾੜੀਆਂ ਨੇ। ਇਹ ਬਿਲਕੁਲ ਜੇਲਮ ਤੋਂ ਜਿੱਥੇ ਅਪਰ ਚਨਾਬ ਨਿਕਲਦੀ ਹੈ, ਕਨਾਲ ਨਿਕਲਦੀ ਹੈ, ਇਹਦੇ ਕਰੀਬ ਤੋਂ ਹੀ। ਸੋ ਬੜਾ ਅਹਿਮ ਇਲਾਕਾ ਹੈ, ਪਾਣੀਆਂ ਦਾ ਪੰਜਾਬ ਦੇ ਵਿੱਚ ਅਹਿਮ ਇਤਿਹਾਸ ਰਿਹਾ। ਸੋ ਆਓ ਇਹਦੇ ਬਾਹਰ ਵੀ ਕੁਝ ਤਖਤੀਆਂ, ਕੁਝ ਰੈਫਰੈਂਸ ਦਿੱਤੇ ਨੇ ਜੋ ਇੰਗਲਿਸ਼ ਦੇ ਵਿੱਚ ਨੇ, ਉਹ ਵੀ ਆਪਾਂ ਤੁਹਾਨੂੰ ਸੁਣਾਉਂਦੇ ਹਾਂ। ਕਬਰਾਂ ਦੇ ਨਾਲ ਨਾਲ ਇਹ ਕੁਝ ਪੁਰਾਣੇ ਦਰਖਤ ਹੈਗੇ ਨੇ ਹੁਣ, ਆਹ ਵੇਖੋ ਜੀ। ਔਰ ਬਾਰ-ਬਾਰ ਇਹਨਾਂ ਨੇ ਅੰਗਰੇਜ਼ੀ ਦੇ ਵਿੱਚ ਇੱਕ ਬੋਰਡ ਲਾਇਆ, ਮੈਂ ਭਾਜੀ ਨੂੰ ਕਹਿੰਦਾ ਇਹਨਾਂ ਦੀ ਅੰਗਰੇਜ਼ੀ ਅੱਛੀ ਹੈ, ਉਹ ਪੜ੍ਹ ਕੇ ਸੁਣਾਵੇ।
A Brief History, The Battle of Chilianwala. ਚੇਲੀਆਂ ਵਾਲੀ ਆ ਲਿਖਿਆ, ਐਂ ਲੱਗਦਾ ਜਿਵੇਂ ਚੇਲਿਆਂ ਵਾਲਾ, ਪਰ ਅਸਲ 'ਚ ਚੇਲੀਆਂ ਵਾਲੀ, eighteen forty-nine. The Battle of Chilianwali was fought on thirteenth of January eighteen forty-nine between the forces of British East India Company and the Sikh Khalsa Army. Sher Singh Attariwala led the Khalsa Army while the British forces were led by Lieutenant General Viscount Hugh Gough. The major site of battle was the historical village of Chilianwali, which lies between the river Jhelum and Chenab. ਬਾਕੀ ਰੈਫਰੈਂਸਿਸ ਵਿੱਚ ਲਿਖੇ ਹੋਏ ਆ। The battle is known as Raju Band, the Great Battle, in local chronicles, owning it owing to its far-reaching consequences. The British History Museum rates this battle as one of the fierce battles of the world mystery, um, world military history and the greatest battles fought by the English in India. The battle is remembered as the bloodiest and one of the most gallantly fought battles against the British, as twenty-three hundred casualties were inflicted on the British forces. According to testimony of the British soldiers, the Sikhs fought like devils, fierce and untamed. The cemetery was built at the very place where the battle took place. It is locally known as Gora Kabristan. In eighteen seventy-one, a cross was erected by Richard the Sixth, Earl of Mayo, Viceroy and General, Governor General of India. The Battle of Chilianwali was the last real resistance against the British in subcontinent. Despite inflicting heavy damage to British forces, the Sikhs could not capitalize on the gains and retreated to Gujarat. Eventually, the British were successful in overcoming the resistance, and by twenty-sixth March eighteen forty-nine, Punjab fell under complete control of British East India Company. References ਲਿਖੇ ਹੋਏ ਆ।
ਇਹ ਰੈਫਰੈਂਸਿਸ ਇੱਥੇ ਵੱਖ-ਵੱਖ ਕਿਤਾਬਾਂ ਦੇ ਲਿਖੇ ਨੇ। The Rise of Sikh Soldier by Gurvinder Singh Mann, Gurvinder Singh Mann, The British and the Sikh. ਉੱਪਰ ਵਾਲਾ reference C The book Experience of Young British Officer in India ਅਠਾਰਾਂ ਸੌ ਪੰਤਾਲੀ ਤੋਂ ਅਠਾਰਾਂ ਸੌ ਉਣੰਜਾ ਬਾਈ ਪੀਟਰ ਹੈਰਿੰਗਟਨ ਹੈਰਿੰਗਟਨ ਉੱਪਰ ਵਾਲਾ ਰੈਫਰੈਂਸ ਸੀ Sikh War ਬਾਈ ਅੰਮ੍ਰਿਤਪਾਲ ਸਿੰਘ ਸਿੱਧੂ ਔਰ ਉਸ ਤੋਂ ਉੱਪਰ ਵਾਲਾ reference C Empire of the Sikh, The Life and the Time of Maharaja Ranjit Singh by Patwant Singh and Jyoti M.
ਹੈਰਿੰਗਟਨ।
Dot Rai. ਸੋ ਜੀ, ਇਹਦੇ ਲਾਗੇ ਹੀ ਇੱਕ ਪੁਰਾਣਾ ਇੱਕ ਕ੍ਰਾਸ ਹੈ। ਅਮੂਮਨ ਕ੍ਰਾਸ ਉੱਥੇ ਹੀ ਬਣਾਇਆ ਜਾਂਦਾ ਹੈ ਜਿੱਥੇ ਚਰਚ ਨਹੀਂ ਬਣਾਈ ਜਾਂਦੀ ਤੇ ਕ੍ਰਾਸ ਬਣਾ ਦਿੱਤਾ ਜਾਂਦਾ ਹੈ। ਇਹ ਅਠਾਰਾਂ ਸੌ ਇਕਹੱਤਰ ਦੇ ਵਿੱਚ ਬਣਾਇਆ ਗਿਆ ਹੈ।
ਇਹ ਵੇਖੋ ਜੀ, ਗੇਟ ਦੇ ਉੱਪਰ ਬੜਾ ਪਿਆਰਾ ਲਿਖਿਆ ਹੈ ਬੈਟਲ ਆਫ Chilianwala.